ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸ਼ਹਿਰ ਵਿੱਚ ਕੀਤੇ ਜਾ ਰਹੇ ਵਿਕਾਸ ਕਾਰਜਾਂ ਤਹਿਤ ਮਦਨ ਮੋਹਨ ਮਾਲਵੀਆ ਰੋਡ ਉੱਪਰ ਇੱਕ ਵੱਡਾ ਖੱਡਾ ਕੀਤਾ ਗਿਆ ਹੈ, ਜਿਸ ਵਿੱਚ ਸੀਵਰ ਦੇ ਪਾਈਪ ਪਾਏ ਜਾ ਰਹੇ ਹਨ। ਟ੍ਰੈਫਿਕ ਦੀ ਆਵਾਜਾਈ ਵਿੱਚ ਦਿੱਕਤ ਸਾਹਮਣੇ ਆਈ ਅਤੇ ਇਸ ਜਗ੍ਹਾ ਤੇ ਜਾਮ ਦਾ ਸਿਲਸਿਲਾ ਜਾਰੀ ਰਿਹਾ। ਸ਼ਹਿਰ ਵਾਸੀ ਕੀਤੇ ਜਾ ਰਹੇ ਕੰਮ ਤੋਂ ਨਾਰਾਜ਼ ਹਨ ਅਤੇ ਨਿਗਮ ਤੋਂ ਮੰਗ ਹੈ ਕਿ ਇਸ ਕਾਰਜ ਨੂੰ ਜਲਦ ਪੂਰਾ ਕੀਤਾ ਜਾਵੇ। ਸੰਬੰਧਿਤ ਅਧਿਕਾਰੀ ਨੇ ਸਾਡੀ ਟੀਮ ਨਾਲ ਗੱਲ ਕਰਦਿਆਂ ਇਸ ਅਧੂਰੇ ਕਾਰਜ ਨੂੰ ਜਲਦ ਪੂਰਾ ਕਰਨ ਦੀ ਗੱਲ ਆਖੀ।
ਸਰ, ਇਹਦੇ ਬਾਰੇ ਮੈਂ ਦੱਸਣਾ ਚਾਹਾਂਗਾ ਵੀ ਮੈਂ ਰਮਨ ਕੁਮਾਰ ਜੇਈ, ਮਿਊਨਸੀਪਲ ਕਾਰਪੋਰੇਸ਼ਨ ਅੰਮ੍ਰਿਤਸਰ ਤੋਂ। ਸਾਡਾ ਇੱਕ ਨਵਾਂ ਟਿਊਬਵੈੱਲ ਜਿਹੜਾ ਹੈ, ਉਹ ਕੰਪਨੀ ਬਾਗ ਵਿਖੇ ਲੱਗਾ ਹੈ, ਜਿਹਦਾ ਕਨੈਕਸ਼ਨ ਹੈ ਉਹ ਮਦਨ ਮੋਹਨ ਮਾਲਵੀਆ ਰੋਡ ਤੇ ਹੋ ਰਿਹਾ। ਸਾਡੀ ਪੂਰੀ ਕੋਸ਼ਿਸ਼ ਹੈ ਵੀ ਅੱਜ ਨਹੀਂ ਤੇ ਕੱਲ੍ਹ ਤੱਕ ਇਹ ਕੰਮ ਕੰਪਲੀਟ ਕਰਕੇ ਉਹ ਰੋਡ ਸਾਨੂੰ ਤਾਂ ਵਰਕਿੰਗ 'ਚ ਕਰ ਦਿੱਤੀ ਜਾਏਗੀ ਜੀ। ਜਿੰਨੀ ਅਸੀਂ ਥੋੜ੍ਹਾ ਜਿਹਾ ਰਸਤਾ ਅਸੀਂ ਖੋਲ੍ਹਿਆ ਹੋਇਆ ਤਾਂ ਕਿ ਕਿਸੇ ਨੂੰ ਪਰੇਸ਼ਾਨੀ ਨਾ ਆ ਸਕੇ, ਪਰ ਜਿਹੜਾ ਬਾਕੀ ਰੋਡ ਥੋੜ੍ਹਾ ਪੈਚ ਅੱਜ ਕੰਪਲੀਟ ਕਰਕੇ ਉਹਨੂੰ ਜਲਦੀ ਖੋਲ੍ਹ ਦਿੱਤਾ ਜਾਵੇਗਾ ਜੀ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅਕਸਰ ਵੇਖਣ ਵਿੱਚ ਆਉਂਦਾ ਹੈ ਕਿ ਕਾਰਪੋਰੇਸ਼ਨ ਵੱਲੋਂ ਜਗ੍ਹਾ ਠੀਕ ਕੀਤੀ ਜਾਂਦੀ ਹੈ ਜਾਂ ਕੋਈ ਪਾਈਪਸ ਪਏ ਜਾਂਦੇ ਹੈ, ਉਹਦੇ ਬਾਵਜੂਦ ਲੋਕਾਂ ਨੂੰ ਜਿਹੜੀ ਤੰਗੀ ਹੈਗੀ ਹੈ, ਉਹ ਨਾਲੋਂ ਨਾਲ ਚੱਲਦੀ ਰਹਿੰਦੀ ਹੈ। ਹਿੱਤ ਵਿੱਚ ਕੰਮ ਕਰ ਰਹੇ ਪਏ ਹਨ, ਲੇਕਿਨ ਜੋ ਤੁਸੀਂ ਹੁਣੇ ਵੇਖਿਆ, ਜੋ ਸ਼ਾਟਸ ਤੁਸੀਂ ਮੇਰੇ ਕੈਮਰਾਮੈਨ ਨੇ ਲਿੱਤੇ ਆ, ਉਹਨਾਂ ਨੂੰ ਵੇਖ ਕੇ ਅਸੀਂ ਇਹ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਾਰਪੋਰੇਸ਼ਨ ਕੰਮ ਤੇ ਵਧੀਆ ਕਰ ਰਹੀ ਹੈ, ਲੇਕਿਨ ਛੱਡ ਦਿੰਦੀ ਹੈ, ਉਦੋਂ ਲੋਕਾਂ ਵਾਸਤੇ ਉਹ ਮੁਸ਼ਕਿਲ ਦਾ ਸਾਧਨ ਬਣ ਜਾਂਦਾ ਹੈ। ਉਮੀਦ ਕਰਦੇ ਹਾਂ ਕਿ ਜਿੰਨਾ ਜਲਦੀ ਹੋ ਸਕੇ ਕਾਰਪੋਰੇਸ਼ਨ ਇਹਨੂੰ ਬੰਦ ਕਰੇ, ਕਿਉਂਕਿ ਵੀਆਈਪੀ ਰੋਡ ਹੈ ਔਰ ਆਉਣ ਵਾਲੀ 15 ਅਗਸਤ ਜਿਹੜੀ ਹੈ, ਉਸ ਦਿਨ ਇਸ ਸੜਕ ਦਾ ਕਾਫੀ ਹੈਵੀ ਯੂਜ਼ ਹੋਣ ਵਾਲਾ ਹੈ, ਕਿਉਂਕਿ ਵੀਆਈਪੀ ਰੂਟ ਹੈ ਬਣਦਾ ਹੈ ਔਰ ਪੁਲਿਸ ਦੀ ਵੀ ਡਿਊਟੀ ਇੱਥੇ ਪੂਰੀ ਹੁੰਦੀ ਹੈ। ਜੋ ਹਾਲਾਤ ਨੇ ਇਸ ਵੇਲੇ, ਉਹ ਐਕਸੀਡੈਂਟ ਦਾ ਕਾਰਨ ਵੀ ਬਣ ਸਕਦੇ ਹਨ ਔਰ ਲੋਕੀ ਇਹ ਚੀਜ਼ ਬੜੇ ਧਿਆਨ ਨਾਲ ਲੰਘਦੇ ਪਏ ਨੇ ਵੇਖ ਕੇ ਕਿ ਕਿਤੇ ਨਾ ਕਿਤੇ ਸਕੂਟਰ ਸਲਿੱਪ ਨਾ ਹੋ ਜਾਵੇ, ਕਿਉਂਕਿ ਗੱਡੀਆਂ ਲੰਘ ਜਾਂਦੀਆਂ ਨੇ ਬਟ ਟੂ ਵੀਲਰ ਨੂੰ ਦਿੱਕਤ ਆਉਂਦੀ ਹੈ। ਕਾਰਪੋਰੇਸ਼ਨ ਤੋਂ ਅਪੀਲ ਲੋਕੀ ਵੀ ਕਰ ਰਹੇ ਹਨ ਔਰ ਅਸੀਂ ਵੀ ਅਪੀਲ ਕਰਾਂਗੇ ਕਿ ਜਿੰਨਾ ਜਲਦੀ ਹੋਵੇ ਇਸ ਖੱਡੇ ਨੂੰ ਭਰ ਦਿੱਤਾ ਜਾਵੇ, ਸੜਕ ਠੀਕ ਕੀਤੀ ਜਾਵੇ ਤਾਂ ਕਿ ਆਵਾਜਾਈ ਵਿੱਚ ਕੋਈ ਤੰਗੀ ਨਾ ਆਵੇ। ਕੈਮਰਾ ਪਰਸਨ ਨਰੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।